ਜੀ।
ਬਾਈ, ਇਹ ਪੰਜਾਬੀਆਂ ਨੇ ਜਿਵੇਂ ਆਪਣੇ ਪਾਕਿਸਤਾਨ ਚੋਂ ਹਿਜਰਤ ਕਰਕੇ ਆਏ ਸੀ ਨਾ, ਉਜਾੜਾ ਜਦੋਂ ਪਿਆ ਸੀ, ਸਮਾਨ ਆਪਦਾ ਲੈ ਕੇ, ਉਵੇਂ ਪੰਜਾਬੀ ਆਪਦੇ ਬੁਲਟ, ਟਰੈਕਟਰ ਜੋ ਵੀ ਆ ਸਾਰਾ ਕੁਝ ਬਾਹਰ ਲਈ ਜਾਂਦੇ ਬਾਈ।
ਜੀ।
ਆ ਦੇਖ ਕਿੰਨੇ ਹੁਣ ਚਾਰ ਚਾਰ, ਪੰਜ ਪੰਜ, ਛੇ ਛੇ ਬੁਲਟ ਇਹ ਮੇਰੇ ਹੀ ਆ, ਹਨਾ?
ਜੀ। ਇਧਰਲੇ ਪਾਸੇ ਜਿਵੇਂ ਆ ਜਿਵੇਂ
ਇੱਕ ਉਹ ਬੁਲਟ ਆਪਣਾ ਖੜਾ।
ਓਕੇ ਜੀ।
ਠੀਕ ਆ, ਆ ਮੰਜੇ ਪਏ ਆ।
ਓਕੇ।
ਇਹ ਮੰਜੇ ਬਾਹਰ ਜਿਵੇਂ ਜ਼ਿਮੀਂਦਾਰਾਂ ਨੇ ਲੈ ਕੇ ਜਾਣੇ ਆਪਦੇ ਕੋਈ ਸ਼ੌਂਕੀਆ ਤੌਰ ਤੇ, ਹਨਾ?
ਹਾਂਜੀ, ਹਾਂਜੀ।
ਤੇ ਇਹ ਸਾਰੇ ਮੰਜੇ ਪੰਜਾਬੀ ਮਤਲਬ ਕਿ ਪੂਰਾ ਪੁਰਾਣਾ ਕਲਚਰ।
ਆਹ ਦੇਖੋ, ਪੰਜਾਬੀਆਂ ਨੇ ਬਾਈ ਮੰਜੇ ਵੀ ਬਾਹਰ ਲੈ ਜਾਣੇ ਸ਼ੁਰੂ ਕਰਤੇ ਜੀ। ਲੋਕ ਆਪਦਾ ਸਾਰਾ ਲੋੜੀਂਦਾ ਸਮਾਨ ਪੰਜਾਬ ਦੇ ਵਿੱਚੋਂ ਚੱਕ ਚੱਕ ਕੇ ਕੈਨੇਡਾ, ਅਮਰੀਕਾ ਲੈ ਕੇ ਜਾ ਰਹੇ ਆ ਬਾਈ, ਦੇਖ ਸਕਦੇ।
ਆਪਣਾ ਆਸਟ੍ਰੇਲੀਆ ਵਾਲਾ ਬਾਈ।
ਅੱਛਾ, ਉਹ ਵਾਲਾ ਉਹ ਖੜਾ ਇੱਕ। ਜੀ, ਜੀ। ਅੱਗੇ ਬਾਈ ਦੇਖੋ ਕੀ ਕੁਛ ਪਿਆ ਇੱਥੇ ਨਾ। ਅੱਧੀਆਂ ਚੀਜ਼ਾਂ ਦਾ ਹਿਸਾਬ ਨਹੀਂ ਲਾ ਸਕਦੇ ਵੀ ਕਿਹੜੀ ਕਿਹੜੀ ਚੀਜ਼ ਇੱਥੇ ਤੁਹਾਨੂੰ ਮਿਲੂਗੀ। ਜਿਹੜੀਆਂ ਇਹ ਸਾਰੀ ਜਿਹੜੀ ਬੰਦਰਗਾਹ ਤੇ ਸਾਰਾ ਸਮਾਨ ਆ ਨਾ ਬਾਹਰ ਜਾਂਦਾ ਇੱਥੋਂ। ਇੱਥੋਂ ਮੰਨ ਕੇ ਚਲੋ, ਇੱਥੋਂ ਗਾਹਾਂ ਕਿੱਥੇ ਜਾਂਦਾ? ਇਹ ਸਿੱਧਾ ਹੀ ਜਾਂਦਾ।
ਆ ਦੇਖ ਬਾਈ।
ਜੀ।
ਆ ਦੇਖ ਬਰਛੇ, ਸੋਟੀਆਂ, ਭੰਗੜੇ ਪਾਉਣ ਦਾ ਸਮਾਨ।
ਆਹ ਦੇਖੋ ਮਿੱਤਰੋ, ਆਹ ਦੇਖੋ ਨਾਗਣੀ ਹੋ ਗਈ, ਬਰਛਾ ਹੋ ਗਿਆ, ਆ ਡਾਂਗਾਂ ਡੂੰਗਾ ਦੇਖ ਸਕਦੇ ਹੋ, ਕਿਰਪਾਨਾਂ ਕਿਰਪੂਨਾਂ, ਕਿੰਨਾ ਕੁਛ, ਸ਼ਸਤਰ ਵਗੈਰਾ ਹਨਾ।